ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਆ ਇੱਕ ਬਹੁਤ ਮਾੜੀ ਗੱਲ ਹੋ ਗਈ ਅੱਜ। 19 ਤਰੀਕ ਆ ਅੱਜ, ਨਿਊ ਵੀਡੀਓ ਆ ਦੋਸਤੋ। ਇਹ ਵਿਚਾਰੀ ਗਾਂ ਦੀ ਇੱਕ ਐਕਸੀਡੈਂਟ ਹੋਣ ਕਾਰਨ ਵਿਚਾਰੀ ਦੀ ਜਿਹੜੀ ਡੈਥ ਹੋ ਚੁੱਕੀ ਆ। ਥੋੜ੍ਹੇ ਸਾਹ ਜ਼ਰੂਰ ਹੈਗੇ ਦੋਸਤੋ ਵਿਚਾਰੀ 'ਚ। ਦੋਸਤੋ, ਬਾਅਦ ਦੇ ਵਿੱਚ ਤੁਸੀਂ ਰੱਬ ਨੂੰ ਮਾੜਾ ਕਹਿੰਦੇ ਹੋ ਕਿ ਹੜ੍ਹ ਆ ਗਏ ਨੇ, ਗੜੇ ਪੈ ਗਏ ਨੇ। ਦੋਸਤੋ, ਇਹੀ ਕਾਰਨ ਹੈ, ਹੋਰ ਕਾਰਨ ਨਹੀਂ ਕੋਈ ਹੈਗਾ। ਤੁਸੀਂ ਦੁੱਧ ਪੀ ਕੇ ਗਾਵਾਂ ਛੱਡ ਦਿੰਦੇ ਹੋ। ਦੋਸਤੋ, ਦੁੱਧ ਪੀ ਕੇ ਵਿਚਾਰੀ ਨੂੰ ਛੱਡਤਾ ਤੇ ਵਿਚਾਰੀ ਨੇ ਉਹਦੇ ਗਾਂਹ ਬੱਚਿਆਂ ਨੂੰ ਦੁੱਧ ਵੀ ਪਿਆਇਆ ਤੇ ਉਹਨੇ ਪਤਾ ਨਹੀਂ ਕਿੰਨੀ ਕੁ ਇਹ 'ਚੋਂ ਵਿਚਾਰੀ 'ਚੋਂ ਕਮਾਈ ਕੀਤੀ ਹੋਣੀ ਆ। ਤੇ ਵਿਚਾਰੀ ਹੁਣ ਛੱਡਤੀ, ਗੱਭਣ ਗਾਂ ਸੀਗੀ। ਵਿਚਾਰੀ ਨੂੰ ਕਿਸੇ ਟਰੱਕ ਨੇ ਜਾਂ ਕਾਰ ਨੇ ਮਾਰਿਆ, ਵਿਚਾਰੀ ਦੀ ਡੈਥ ਜਿਹੜੀ ਹੋ ਚੁੱਕੀ ਹੈ ਦੋਸਤੋ। ਜੇ ਦੋਸਤੋ ਇਸੇ ਤਰ੍ਹਾਂ ਆਪਣੇ ਪੰਜਾਬ ਦੇ ਵਿੱਚ ਚੱਲਦਾ ਰਿਹਾ, ਇਹੋ ਜਿਹਾ ਟਾਈਮ ਆਊਗਾ ਆਪਣੇ ਪੰਜਾਬ 'ਚੋਂ ਤੁਹਾਨੂੰ ਵੱਛੀ ਤੀਕ ਨਹੀਂ ਮਿਲਣੀ। ਕਿਉਂਕਿ ਹੁਣ ਅਵਾਰਾ ਪਸ਼ੂ ਜਿਹੜੇ ਦੋਸਤੋ ਟਰੱਕ ਭਰ ਭਰ ਕੇ ਬੁੱਚੜਖਾਨੇ ਜਾ ਰਹੇ ਆ, ਮਾਰੇ ਜਾ ਰਹੇ ਆ, ਕਤਲਖਾਨਿਆਂ ਜਾ ਰਹੇ ਆ। ਆਪਾਂ ਹਜੇ ਗੌਰ ਨਹੀਂ ਕਰ ਰਹੇ, ਤੁਹਾਨੂੰ ਆਪਾਂ ਨੂੰ ਬਾਅਦ ਦੇ ਵਿੱਚ ਪਤਾ ਲੱਗਣਾ ਦੋਸਤੋ ਕਿ ਜਦੋਂ ਆਪਣੇ ਪੰਜਾਬ ਦੇ ਵਿੱਚੋਂ ਗਾਵਾਂ ਖਤਮ ਹੋ ਗਈਆਂ। ਇਸੇ ਤਰ੍ਹਾਂ ਦੋਸਤੋ ਆਪਣੇ ਪੰਜਾਬ 'ਚ ਮੱਝਾਂ ਹੀ ਬਹੁਤ ਜਿਹੜੀਆਂ ਘੱਟ ਰਹਿ ਗਈਆਂ, ਅੱਧੋਂ ਜ਼ਿਆਦਾ ਮੱਝਾਂ ਆਪਣੇ ਪੰਜਾਬ 'ਚ ਦੋਸਤੋ ਖਤਮ ਹੋ ਚੁੱਕੀਆਂ। ਜੇ ਇਸੇ ਤਰ੍ਹਾਂ ਚੱਲਦਾ ਰਿਹਾ ਨਾ ਦੋਸਤੋ, ਆਪਣੇ ਪੰਜਾਬ 'ਚੋਂ ਗਾਵਾਂ ਵੀ ਖਤਮ ਹੋ ਜਾਣਗੀਆਂ। ਆਪਾਂ ਹਜੇ ਗੌਰ ਨਹੀਂ ਕਰ ਰਹੇ। ਹੁਣ ਦੁੱਧ ਪੀ ਕੇ ਗਾਂ ਛੱਡ ਦਿੰਦੇ ਹੋ, ਠੀਕ ਹੈ, ਜਾਂ ਤਾਂ ਉਹ ਗੱਡੀ ਥੱਲੇ ਆ ਜਾਂਦੀ ਆ ਤੇ ਜਾਂ ਉਹਨੂੰ ਫੜ ਕੇ ਕੋਈ ਕਤਲਖਾਨੇ ਨੂੰ ਵੇਚ ਦਿੰਦਾ। ਦੋਸਤੋ, ਮੈਂ ਤੁਹਾਨੂੰ ਕਦੇ ਵੀ ਨਹੀਂ ਕਿਹਾ ਵੀਡੀਓ ਸ਼ੇਅਰ ਕਰ ਦਿਓ, ਅੱਜ ਮੈਂ ਤੁਹਾਨੂੰ ਕਹੂੰਗਾ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਉਸ ਇਨਸਾਨ ਤੱਕ ਵੀਡੀਓ ਜ਼ਰੂਰ ਪਹੁੰਚਣੀ ਚਾਹੀਦੀ ਜਿਹਦੀ ਇਹ ਗਾਂ, ਜਿਹਨੇ ਵਿਚਾਰੀ ਨੇ ਇੰਨਾ ਟਾਈਮ ਦੁੱਧ ਪਿਆ, ਉਹਦੇ ਬੱਚਿਆਂ ਨੂੰ ਦੁੱਧ ਪਿਆਇਆ, ਵਿਚਾਰੇ ਨੇ ਰੋਡ 'ਤੇ ਛੱਡਤੀ ਤੇ ਵਿਚਾਰੀ ਦਾ ਐਕਸੀਡੈਂਟ ਹੋ ਗਿਆ। ਸੋ ਇਹ ਕੰਮ ਜਿਹੜਾ ਬਹੁਤ ਮਾੜਾ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਉਸ ਇਨਸਾਨ ਤੱਕ ਵੀਡੀਓ ਪਹੁੰਚਣੀ ਚਾਹੀਦੀ ਹੈ ਜਿਹਨੇ ਐਕਸੀਡੈਂਟ ਕਰਕੇ ਦੋਸਤੋ ਫਰਾਰ ਹੋ ਗਿਆ ਬੰਦਾ ਇੱਥੋਂ। ਵੀਡੀਓ ਜ਼ਰੂਰ ਪਹੁੰਚਣੀ ਚਾਹੀਦੀ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।